ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ ਨਹੀਂ ਰੀਸਾ, ਇਹਦਾ ਅੜਬ ਸੁਭਾਅ, ਮਾਰੇ ਪੁੱਠੇ ਸਿੱਧੇ ਦਾ। ਇਹਨੂੰ ਆਉਂਦਾ ਰੇਡਰ ਨੂੰ ਕਿਵੇਂ ਹੈਗਾ ਟੇਢਾ ਕਰਨਾ। ਖੇਡੇ ਟਾਪ ਦੀ Kabaddi ਇਹਨੂੰ ਲੱਗੂ ਵਾਲਾ ਸ਼ਾਨਾ, ਖੇਡੇ ਟਾਪ ਦੀ Kabaddi ਇਹਨੂੰ ਲੱਗੂ ਵਾਲਾ ਸ਼ਾਨਾ। ਆਓ ਅਗਲੀ Kabaddi ਪਾਉਣ ਦੇ ਵਾਸਤੇ ਆਈ ਗੱਭਰੂ ਦੇ ਲੜਨ ਦੀ ਜਵਾਨੀ ਅੱਥਰੀ, ਜਾਲੇ ਵਾਲੇ ਰਵੀ ਦੀ ਮੈਦਾਨਾਂ ਦੀ ਕਹਾਣੀ ਕੁਝ ਵੱਖਰੀ। ਹੱਲਾ ਬੋਲਦਾ ਦਲੇਰੀ ਨਾਲ ਪਾਉਂਦਾ ਸਾਹ ਠੱਗਣਾ, ਹਰ ਗੱਭਰੂ ਫੜਦਾ ਮੈਦਾਨ ਦੇ ਵਿੱਚ ਟੱਕਰਾਂ, ਆਇਨ ਬੁੱਕਦਾ ਫਿਰਦਾ Kabaddi ਖਿਡਾਰੀ। ਇਧਰੇ ਪਾਸੇ ਕਮਾਲ ਕਰਦਾ ਹੋਇਆ, ਬਹੁਤ ਸ਼ਾਨਦਾਰ ਪ੍ਰਦਰਸ਼ਨ ਇਸ ਮੈਦਾਨ ਦੇ ਅੰਦਰ। ਪੁਆਇੰਟ ਓਨਟਾਰੀਓ Kabaddi ਕਲੱਬ ਦੀ ਟੀਮ ਦੇ ਹਿੱਸੇ ਦੇ ਵਿੱਚ ਅੰਕ ਜੁੜਦਾ ਹੋਇਆ। ਅਗਲੀ ਰੇਡ ਇਹ ਆ ਬਾਬੇ ਤਰਸੇਮ ਸਿੰਘ ਦਾ ਪੋਤਾ, ਭੰਡਾਲ ਪਰਿਵਾਰ ਦਾ, ਉੱਚਾ ਬੇਟ ਪਿੰਡ ਹੈ, ਖੀਰਾ ਵਾਲੀ ਦੇ ਵਾਸਤੇ ਖੇਡਦਾ ਖੇਡਦਾ।
Kabaddi ਦੇ ਖਿਡਾਰੀ ਨੇ ਆਹ ਹਲਕਾ ਜਿਹਾ ਟੱਚ ਕਰਦਾ ਹੋਇਆ ਅਮਨੀਸ਼ ਦੇ ਨਾਲ, ਆਹ ਬਹੁਤ ਵਧੀਆ ਹਵਾ ਨਾਲ ਕਰਦਾ ਗੱਲਾਂ ਬੱਲ ਨੌ ਵਾਲਾ ਆਹ ਮੰਨਾ ਲਾਈ ਨੰਬਰਾਂ ਦੀ ਝੜੀ ਰੱਖੇ। ਅਗਲੀ Kabaddi ਪਾਉਣ ਦੇ ਵਾਸਤੇ ਬੁਲਟ ਖੀਰਾਂ ਵਾਲੀ ਦੀ ਰੇਡ।
ਲਓ ਬੁਲਟ ਖੀਰਾਂ ਵਾਲੀ ਦੀ ਧਰਤੀ ਦਾ ਰੇਡ ਪਾ ਕੇ ਮੈਦਾਨ ਦੇ ਵਿੱਚ ਵਾਪਸ ਪੁੱਜਦਾ ਹੋਇਆ। ਉਧਰ ਨਿਊ ਵੈਦਰ ਸਰਜੀਤ ਉਹਨਾਂ ਵੱਲੋਂ ਵੀ ਕਿਹਦੇ ਲਈ ਮੈਂ ਪੁੱਜੀ ਹੈ? ਇਹ ਬੁਲਟ ਦੇ ਲਈ $100 ਪੁੱਜਿਆ। ਨਿਊ ਵੈਦਰ ਸਰਜੀਤ ਵੱਲੋਂ $100 ਜਿਹੜਾ ਬੁਲਟ ਦੇ ਲਈ ਪੁੱਜਦਾ ਕੀਤਾ ਗਿਆ ਹੈ। ਆਹ ਨੌਜਵਾਨ ਕਮਲ ਨਵੇਂ ਪਿੰਡੀਆ ਮੈਦਾਨ ਦੇ ਵਿੱਚ ਖੇਡ Kabaddi ਦਾ ਬਾਹੂਬਲੀ ਰੇਡ ਪਾਉਣ ਲਈ ਤਿਆਰ ਬਰ ਤਿਆਰ ਹੈ। ਚਾਰ ਜਾਫੀ ਸਾਹਮਣੇ ਤਿਆਰੀ ਦੇ ਵਿੱਚ ਹੈ। ਆਹ ਚਾਰਾਂ ਦੇ ਵਿੱਚੋਂ ਕਿਹੜਾ ਖਿਡਾਰੀ, ਇਹ ਸੌਖੀ ਨਹੀਂ ਉੱਥੇ ਬੱਲੇ ਬੱਲੇ ਖੱਟਣੀ। ਸੱਪਾਂ ਦੀ ਸਿਰੇ ਤੋਂ ਪੈਂਦੀ ਮਣੀ ਚੁੱਕਣੀ ਕਿ ਟੀਸੀ ਵਾਲਾ ਬੇਰ ਇੱਥੇ ਪੈਂਦਾ ਤੋੜਨਾ, 21 ਨੂੰ 31 ਨਾਲ ਪੈਂਦਾ ਮੋੜਨਾ, ਖੋਹਣਾ ਪੈਂਦਾ ਸ਼ੇਰ ਸ਼ਿਕਾਰ ਸ਼ੇਰ ਦੇ ਜਵਾੜੇ ਚੋਂ, ਵਿਣਗ ਤਾਂ ਜਾ ਕੇ ਮਿਲੇ ਸ਼ਾਬਾਸ਼ੇ ਅਖਾੜੇ ਚੋਂ।
ਮਿਲ ਕੇ ਤਾਂ ਜਾ ਕੇ ਮਿਲਦੀ ਸ਼ਾਬਾਸ਼ੇ ਅਖਾੜੇ ਵਿੱਚੋਂ, ਅਖਾੜੇ ਤੋਂ ਐਵੇਂ ਨਹੀਂ ਸ਼ਾਬਾਸ਼ੇ ਮਿਲਦੀ। ਅੱਜ ਛਾਤੀ ਵਿੱਚ ਬੱਲ ਲੋਕੀ ਤਾਂ ਪੁੱਛਦੇ ਸਰਨਾਮਾ ਹਰਜੀਤ ਬਰਾੜ ਦੇ ਵਿਰਲੇ ਪੁੱਤ ਜੰਮਦੀਆਂ ਮਾਵਾਂ ਕਮਲ ਦੇ ਵਾਸਤੇ।
ਵਿਰਲੇ ਪੁੱਤ ਜੰਮਦੀਆਂ ਜਮਾਵਾ। $100 ਸਾਡੇ ਵੀਰ ਹੈਰੀ ਮੈਂਡਰ ਅਮਰੀਕਨ ਸਿਸਟਮ, ਹਰਮਨ ਕਾਲਰਾ ਡੀਸੀ ਫਰੇਟ ਤੇ ਨਾਲ ਰਵੀ ਸ਼ੇਰਗਿੱਲ ਵੱਲੋਂ $100 ਕਮਲ ਦੇ ਲਈ ਪੁੱਜਦਾ ਕੀਤਾ ਗਿਆ ਹੈ।
ਅਗਲੀ Kabaddi ਪਾਉਣ ਦੇ ਵਾਸਤੇ ਸ਼ੰਕਰ ਸੰਧਵਾਂ ਵਾਲਾ, ਸ਼ੰਕਰ ਗੁਰਦਾਸਪੁਰੀਆ ਮੈਦਾਨ ਦੇ ਮੈਦਾਨ ਕਰਾਰੀ ਬੋਰ ਬਣਿਆ ਹੋਇਆ। ਚਾਰ ਮੰਨੇ ਪਰਮੰਨੇ Kabaddi ਖਿਡਾਰੀਆਂ ਦੇ ਵਿੱਚੋਂ ਕੌਣ ਕੌਣ ਲਾ ਪਾਊਗਾ ਜਫਾ ਕੇ ਵੱਧ ਕੇ ਦੇਖਦੇ ਵੀ ਤਾਂ ਹਰਿਆਣੇ ਵਾਲਾ ਸ਼ੋਰਾ ਕੋਸ਼ਿਸ਼ ਕਰਦਾ ਹੈ, ਪਰ ਉਧਰ ਪਾਸੇ ਸਾਬੀ ਜੰਡਿਆਲੀ ਦਾ ਇਸ਼ਾਰਾ, ਪਰ ਧਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ ਨੰਬਰ ਜੁੜਦਾ ਹੋਇਆ। ਜੰਮੇ ਪਿੰਡਾਂ ਦੇ ਆਹ ਭਲਵਾਨੀ ਟੱਚ ਵੀ, ਜੋ ਵੀ ਪਾਈਏ ਲੀੜਾ ਲੱਤਾ ਸਾਨੂੰ ਜਾਂਦਾ ਜੱਚ ਵੀ, ਨਾਲਾਂ 'ਚ ਦੇਖ ਲੈ ਬਲੱਡ ਪਾਉਂਦਾ ਭੰਗੜੇ, ਆਹ ਡੋਲਿਆਂ ਤੇ ਕੱਲੀ ਕੱਲੀ ਨਾੜ ਨੱਚਦੀ। ਖੀਰਾਂ ਵਾਲ ਗੋਪੀ ਸਾਡਾ ਸ਼ੌਕ ਨਹੀਂ ਉਹ ਜਾਣਾ ਛੱਡਿਆ, ਸਾਡੇ ਰੋਮ ਰੋਮ 'ਚ Kabaddi ਵਸਦੀ, ਆਹ ਰੋਮ ਰੋਮ 'ਚ ਵਸੀ ਹੋਈ ਖੇਡ Kabaddi. ਆ ਡੀਟੀਓ ਹੁਣ ਖੜੂ, ਦੇਖਦੇ ਵੀ ਮੈਦਾਨ ਦੇ ਅੰਦਰ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ, ਡੀਟੀਓ ਖੜ ਗਿਆ, ਆ ਡੱਕਣ ਦੀ ਕੋਸ਼ਿਸ਼ ਕਰਦਾ। arsh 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 ਵਾਲਾ Kabaddi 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 Kabaddi.
ਲਓ ਸਿਰਾ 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 ਲੱਗ ਗਿਆ ਹੈ, ਸਿਰਾ ਲੱਗਾ ਗਿਆ ਹੈ। ਭਾਈ ਤਾੜੀਆਂ ਮਾਰ ਦਿਓ।
ਹਰਮਨ ਕਾਲਰਾ ਜੀ, ਹਰਮਨ ਕਾਲਰਾ $300 ਦੇ ਮਾਨ ਸਨਮਾਨ ਹਰਮਨ ਕਾਲਰਾ ਤੇ ਨਾਲ ਸਾਡੇ ਵੀਰ ਰਵੀ ਸ਼ੇਰਗਿੱਲ ਜੀ ਤੇ ਐਲੀ ਮੰਡੇਰ ਸਾਹਿਬ, ਇਹਨਾਂ ਵੱਲੋਂ ਮਾਨ ਸਨਮਾਨ।
$200 ਸਾਡੇ ਹਰਮਨ ਕਾਲਰਾ, ਰਵੀ ਸ਼ੇਰਗਿੱਲ, ਉਹਨਾਂ ਵੱਲੋਂ $300 ਪੁੱਜਦਾ ਕੀਤਾ ਗਿਆ ਹੈ।
ਅਗਲੀ Kabaddi ਪਾਉਣ ਦੇ ਵਾਸਤੇ ਰਾਜੂ ਮੈਦਾਨ ਦੇ ਵਿੱਚ ਵਧਾ ਹੋਇਆ ਖਿਡਾਰੀ। ਹਾਂ, ਆ ਸ਼ੀਲੂ ਹਰਿਆਣੇ ਵਾਲਾ ਹੁਣ ਡੱਕਣ ਦੀ ਕੋਸ਼ਿਸ਼ ਕਰਦਾ ਹੈ, ਕਮਾਲ ਹੋ ਗਈ।
ਲਓ $100 ਕਹਿੰਦੇ ਸਾਡੇ ਵੀਰ ਇੰਦਰਜੀਤ ਗਿੱਲ ਤੇ ਰਵੀ ਗਿੱਲ।
ਦੋ ਖਿਡਾਰੀਆਂ ਦੇ ਦਰਮਿਆਨ, ਇੱਕ ਪਾਸੇ ਸ਼ੀਲੂ ਔਰ ਦੂਸਰੇ ਪਾਸੇ ਰਾਜੂ। ਆ ਵੱਜੀਆਂ ਹੋਇਆ ਖਿੱਚਾਂ ਹੈ Kabaddi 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 kabaddi.
ਸੌ ਲੱਗ ਗਿਆ $100 ਇੰਦਰਜੀਤ ਗਿੱਲ ਤੇ ਨਵੀਂ ਗਿੱਲ, ਸਾਡੇ ਵੀਰ $100 ਜਿਹੜਾ ਪਹਿਲਾਂ ਤੁਹਾਡੇ ਕੋਲ ਆਇਆ ਹੋਇਆ ਹੈ। ਇੰਦਰਜੀਤ ਗਿੱਲ ਤੇ ਨਵੀਂ ਗਿੱਲ $100 ਸਾਡੇ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਹਰਮਨ ਕਾਲਾ, ਡੀਸੀ ਫਰੇਟ ਤੇ ਨਾਲ ਰਵੀ ਸ਼ੇਰਗਿੱਲ ਵੱਲੋਂ ਇਹ ਦਿੱਤਾ ਜਾ ਰਿਹਾ ਰਾਜੂ ਦੇ ਲਈ। ਆਓ ਨੌਜਵਾਨ ਬਾਟੀ ਟਿੱਬੇ ਵਾਲਾ ਰੇਡ ਪਾਉਣ ਲਈ ਮੈਦਾਨ ਦੇ ਵਿੱਚ ਤਿਆਰ ਹੈ। ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਖਿਡਾਰੀ? ਆਹ ਵੇਖਦੇ ਵੀ ਮਨੀ ਨੌਜਵਾਨ ਮੱਲੀਆਂ ਪਿੰਡ ਵਾਲਾ ਫੜਿਆ ਹੋਇਆ ਗੁੱਟ, ਛੜਾਇਆ ਗੁੱਟ, ਆਹ ਭੱਜਿਆ ਜਾਂਦਾ ਨੌਜਵਾਨ, ਤਕੜਾ ਪੁਆਇੰਟ ਜੋੜ ਗਿਆ।
ਅਗਲੀ
$100 ਪਹਿਲੇ ਜੱਫੇ ਤੋਂ ਖੁਸ਼ ਹੋ ਕੇ ਸਰਦਾਰ ਜੀ ਰੈਸਟੋਰੈਂਟ ਵਾਲੇ ਭਾਈ ਕਿਹਨੇ ਜੱਫਾ ਲਾਇਆ? ਫੜਿਓ $100। ਸਰਦਾਰ ਜੀ ਰੈਸਟੋਰੈਂਟ ਦਾ ਬਹੁਤ ਬਹੁਤ ਧੰਨਵਾਦ ਹੈ। ਪਰ ਅਗਲੀ ਰੇਡ ਪਾਉਣ ਲਈ ਨੌਜਵਾਨ ਗੁਰਪ੍ਰੀਤ ਤਿਆਰ ਹੈ। ਮੱਖਣ ਜੀ ਨਿਊ ਵਰਸਸ ਸੁਰਜੀਤ,
ਲਓ ਗੁਰਪ੍ਰੀਤ ਸਿੰਘ ਗੁਰਦੁਆਰੀ ਵਾਲਾ ਅਗਲੀ Kabaddi ਪਾਉਣ ਦੇ ਲਈ ਮੈਦਾਨ ਦੇ ਵਿੱਚ ਵਧਦਾ ਹੋਇਆ ਖਿਡਾਰੀ। ਆਹ ਰਾਏਕੋਟ ਦੇ ਏਰੀਆ ਦਾ ਬੱਲੇ ਬੱਲੇ ਕਰਾਉਣ ਵਾਲੀ ਗੱਲ ਕਰਦਾ। ਆਹ ਕਮਾਲ ਹੋਈ, ਇੱਕ ਪਾਸੇ ਯੋਧਾ ਸੁਰਖਪੁਰੀਆ, ਆਹ ਦੂਸਰੇ ਪਾਸੇ ਗੁਰਪ੍ਰੀਤ, ਆਹ ਸੱਜੇ ਕਦੇ ਖੱਬੇ, ਫਿਰ Kabaddi Kabaddi ਦਾ ਆਮ ਛਿੜਦਾ ਹੋਇਆ ਬੰਨੇ ਪਰ ਬੰਨੇ Kabaddi ਦੇ ਖਿਡਾਰੀ ਤਕੜਾ ਪ੍ਰਦਰਸ਼ਨ ਪੁਆਇੰਟ ਤਾਵੀ ਦੇ ਹਿੱਸੇ ਦੇ ਵਿੱਚ ਬਹੁਤ ਵਧੀਆ। ਆਓ ਨੰਬਰ ਜੁੜਦਾ ਹੋਇਆ ਅਗਲੀ Kabaddi ਪਾਉਣ ਦੇ ਵਾਸਤੇ ਹਰਮਨ ਪਾ Kabaddi ਨੌਜਵਾਨ ਜਦੋਂ ਪੰਜਾਬ ਦੇ ਵਿੱਚ ਖੇਡਦਾ, ਬਾਬਾ ਤਰਸੇਮ ਸਿੰਘ ਜੀ ਭੰਡਾਲ ਅਕਸਰ ਜਾਂਦੇ ਨੇ। ਅੱਜ ਮੇਰੇ ਪੋਤੇ ਨੇ ਖੇਡਦਾ, ਕਦੇ ਬਾਗੜੀਆਂ ਦੇ ਵਿੱਚ ਖੇਡਿਆ, ਕਦੇ ਭੁਲੱਥਾਂ ਦੇ Kabaddi ਕੱਪ ਦੇ ਵਿੱਚ ਰਿਕਾਰਡ ਬਣਾਉਣ ਵਾਲਾ Kabaddi ਖਿਡਾਰੀ। ਮੈਦਾਨ ਦੇ ਵਿੱਚ ਹਰਮਨ ਬੁਲਟ ਦੀ ਰੇਡ ਪਈ ਹੋਈ ਵੀ ਬੁਲਟ ਦਾ ਰੱਖਿਆ ਨੰਬਰ ਲਿਆਉਣ ਨੂੰ ਪੰਜਾਬ ਦੀ ਧਰਤੀ ਦੇ ਜੰਪਲ ਸੂਰਮੇ ਮਾਝਾ ਮਾਲਵਾ ਦੁਆਬਾ। ਆਹ ਦੂਸਰੇ ਪਾਸੇ ਕੌਣ? ਆਹ ਦੇਖਦੇ ਵੀ ਨੌਜਵਾਨ ਡੱਕਣ ਦੀ ਕੋਸ਼ਿਸ਼ ਕਰਦਾ ਹੋਇਆ, ਬੱਲੇ ਬੱਲੇ ਹੋਈ ਵੀ ਜਟਾਣੇ ਵਾਲਾ ਕੁਲਵੀਰ ਡੱਕਣ ਦੀ ਪੂਰੀ ਕੋਸ਼ਿਸ਼ ਚੱਲਦੀ ਹੋਈ। ਇੱਕ ਪਾਸੇ ਬੁਲਟ, ਦੂਸਰੇ ਪਾਸੇ ਕੁਲਵੀਰ। ਆਈ ਦਾ ਅਵਤਾਰ ਵੀ ਯਾਰੋ ਸੱਚੀ ਅਗਲਾ ਕਹਿੰਦਾ ਨਹੀਂ ਲੱਭਣਾ ਹਰਜੀਤ ਕਦਾ ਤੇ ਅਸੀਂ ਜੋ ਬਾਜੇ ਖਾਂਦੇ ਰਹਿੰਦਾ, ਦਲਵਈ ਨਾ ਰਹਿੰਦਾ, ਪਾਉਂਦੇ ਮਾਝੀ ਜੱਫੇ ਲਾਉਂਦੇ ਆ ਚਾਰੇ ਪਾਸੇ ਖੇਡਦੇ ਮੁੰਡੇ ਦੁਆਬੀਆਂ ਦੇ ਕੌਡੀ ਕੌਡੀ ਕਰਦੇ ਫਿਰਦੇ।
ਜੋ ਬਾਜੇ ਖਾਂਦੇ ਰਹਿੰਦਾ ਲੋਕੋ ਪੁੱਤ ਪੰਜਾਬੀਆਂ ਦੇ ਕੌਡੀ ਕੌਡੀ ਕਰਦੇ। ਸਰਦਾਰ ਜੀ ਰੈਸਟੋਰੈਂਟ ਵੱਲੋਂ $100 ਜਿਹੜਾ ਜਟਾਣਾ ਵਾਲੇ ਕੁਲਵੀਰ ਲਈ ਪੁੱਜਿਆ। $200 ਸਾਡੇ ਵੀਰ ਹੈਰੀ ਮੰਡੇਰ ਅਮਰੀਕਨ ਸਿਸਟਮ ਤੇ ਡੀਸੀ ਫਰੇਟ ਦੇ ਹਰਮਨ ਕਾਲੜਾ ਤੇ ਰਵੀ ਸ਼ੇਰਗਿੱਲ ਵੱਲੋਂ $200 ਜਟਾਣੇ ਵਾਲੇ ਕੁਲਵੀਰ ਲਈ ਪੁੱਜਦਾ ਕੀਤਾ ਗਿਆ। ਬਹੁਤ ਬਹੁਤ ਧੰਨਵਾਦ ਹੈ ਜੁਝਾਰ ਸਿੰਘ ਜੀ ਜੀਵੇ ਟਰਾਂਸਪੋਰਟ ਵਾਲੇ ਪ੍ਰਧਾਨ ਨੇ ਖੜੇ ਸਾਡੇ ਜਿੱਥੇ ਬਰੈਂਪਟਨ ਯੂਨਾਈਟਿਡ ਦੇ। ਆਹ ਵੇਖਦਾ ਵੀ ਨੌਜਵਾਨ ਛੰਨਾ ਵਾਲਾ ਭੂਰੀ ਇਸ ਵੀ ਰੇਡ ਪਾਉਣੀ ਤਿਆਰ ਹੈ। ਮਾਣੂਕੇ ਗਿੱਲਾਂ ਦਾ ਜੱਗਾ ਰੋਕਣ ਲਈ ਜਦੋਜਹਿਦ ਕਰ ਰਿਹਾ ਹੈ। ਆਹ ਮੁਕਾਬਲਾ ਸਖਤ ਹੈ, ਪਰ ਭੂਰੀ ਛੰਨਾ ਵਾਲਾ ਜਾਨਦਾਰ ਤਰੀਕੇ ਨਾਲ ਤਕੜਾ ਪੁਆਇੰਟ ਜੁੜ ਗਿਆ ਹੈ। ਕਿ ਸੁਖੀ ਲਿਖਦਾ ਪਿੰਡ ਕਕਾਲੇ, ਕੱਪ ਜਿੱਤਣ ਕਿਹੜੇ ਸੁਖਾਲੇ, ਇਹ ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ, ਕਿ ਕੌਡੀ ਪਾਉਣੀ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਸਮਾਰਟ ਵੇ ਸਾਡੇ ਵੀਰ ਇੱਥੇ ਨਵਜੋਤ ਸਿੰਘ ਸ਼ਮਸ਼ੇਰ ਪੰਗੂ ਵੱਲੋਂ $100 ਪਹਿਲੇ, ਮਨਜਿੰਦਰ ਸੋਲ ਉਹਨਾਂ ਵੱਲੋਂ $100 ਪਹਿਲੇ ਜੱਫੀ ਲਾਇਆ, ਜਾਫੀ ਲੈ ਆਇਆ ਮੱਖਣ ਲਈ ਕਰਦੇ ਗੱਲ।
ਫਿਰ ਰੱਬ ਦੀ ਕਿਰਪਾ ਦੇ ਨਾਲ ਹੀ ਖਿਡਾਰੀ ਬਣਨ, ਸਦਾ ਖਿਡਾਰੀ ਬਣਨਾ ਪੁੱਤ ਰਾਜੇ ਰਾਣਿਆਂ ਦੇ, ਉਹੀ ਵੱਡੇ ਹੋ ਕੇ ਜ਼ੋਰਾਵਰ ਬਣਦੇ। ਖੁਰਾਕ ਅੰਦਰ ਜਾਂਦੀ ਜਿਹਨਾਂ ਨਿਆਣਿਆਂ ਦੇ, ਕਰਮਾਂ ਵਾਲੇ ਖੇਡਣ ਜਿਨ੍ਹਾਂ ਦੇ ਪੁੱਤ, ਆ ਨਾਲ ਰਹਿ ਕੇ ਕੋਚਾਂ ਸਿਆਣਿਆਂ ਦੇ। ਜਹਾਨ ਯਾਰਾ Kabaddi ਖੇਡ ਅੰਦਰ ਪਿੜਦੇ ਜਰਵਾਣੇ ਨਾਲ ਜਰਵਾਣਿਆਂ ਦੇ, ਐਨ ਪਿੜਦੇ ਹੋਏ ਆ ਖੇਡ Kabaddi ਦੇ ਸਟਾਰ Kabaddi ਖਿਡਾਰੀ। ਲਓ ਆ ਦੂਸਰੇ ਪਾਸੇ ਟਿੱਬੇ ਵਾਲਾ ਇਹ ਗੁਰਵਿੰਦਰ ਹੈ, ਪਿਆਰ ਦੇ ਨਾਲ ਬੰਟੀ ਆਖਿਆ ਗਿਆ, ਰੂਪੀ ਨੂੰ ਉਸਤਾਦ ਮੰਨਦਾ।
ਆਹ ਕੋਚਾਂ ਦੀਆਂ ਮਾਰਾਂ ਖਾਧੀਆਂ ਨੇ, ਲਿਸ਼ਕਦੀਆਂ ਫਿਰ ਜਵਾਨੀਆਂ ਨੇ, ਲੱਖ ਲੱਖ ਦੀ ਕੌਡੀ ਪੈਂਦੀ ਅੱਜ ਪ੍ਰਮੋਟਰਾਂ ਦੀਆਂ ਮਿਹਰਬਾਨੀਆਂ ਨੇ। ਆਹ ਖਿਡਾਰੀ ਵੀ ਖੁਸ਼ਹਾਲ ਹੋਏ, ਕੋਈ ਬਚਦਾ ਨਹੀਂ ਵਿੱਚ ਸਵੇਰਾਂ ਦੇ, ਤੂੰ ਵੀ ਖੜ ਕੇ ਵੇਖ ਜਵਾਨਾ, ਹੱਥ ਜੁੜ ਗਏ ਸ਼ੇਰਾਂ ਦੇ।
ਆਹ ਹੱਥ ਜੁੜ ਗਏ ਸ਼ੇਰਾਂ ਦੇ, ਆਹ ਹੱਥ ਜੁੜ ਗਏ ਸ਼ੇਰਾਂ ਦੇ। ਆਹ ਵੇਖਦੇ ਵੀ ਡਬਲ ਟੱਚ ਦੇ ਨਾਲ ਇਹ ਪੁਆਇੰਟ ਧਾਵੀ ਨੂੰ ਦਿੱਤਾ ਗਿਆ ਤੇ ਸਰਜੀਤ ਨਿਊ ਵੈਸਟ ਵਾਲੇ ਉਹਨਾਂ ਵੱਲੋਂ ਵੀ ਕਹਿੰਦੇ ਹਰ ਜੱਫੇ ਲਈ ਮਾਣ ਦਿੱਤੇ ਜਾਣਗੇ। ਆਹ ਨੌਜਵਾਨ ਹਰਮਨ ਬੁਲਟ ਤੇ ਸ਼ੰਕਰ ਦੇ ਲਈ $100, ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਤੇ ਨਾਲ ਰਵੀ ਸ਼ੇਰਗਿੱਲ ਤੇ ਹਰਮਨ ਕਾਲੜਾ ਡੀਸੀ ਫਰਾਈਡ ਸਿਸਟਮ ਕਮਲ ਸਮੀੜਾ ਸੁੱਖੇ ਰੰਧਾਵੇ ਉਹਨਾਂ ਵੱਲੋਂ ਮਾਣ ਪੁੱਜਦੇ ਕੀਤੇ ਗਏ ਆ। ਆਹ ਵੇਖਦੇ ਵੀ ਹਰਮਨ ਬੁਲਟ ਅਗਲੀ ਰੇਡ ਪਾ ਰਿਹਾ, ਪਰ ਜੱਗਾ ਮਾਣੂਕੇ ਗਿੱਲਾਂ ਦਾ। ਆਹ ਜੱਗਾ ਕਿ ਮਾਰੀ ਜਦੋਂ ਛਾਲ ਲਾ ਕੇ ਜ਼ੋਰ ਪੱਟਾਂ ਨਾਲ ਇਹ ਅੱਖ ਦੇ ਪਲਕ ਚ ਕਮਾਲ ਜਿਹਾ ਹੋ ਗਿਆ ਤੇ ਪਲਾਂ ਵਿੱਚ ਧਾਵੀ ਜਦ ਉਹਨੂੰ ਵੀ ਆ ਗਿਆ।
ਖੈਰਿਆਂ ਦਾ ਜਿਹਨੂੰ ਆਖੇ ਹੱਥ ਲਾ ਧਾਵੀ ਯਾਰੋ, ਪਲਾ ਵਿੱਚ ਹੋ ਗਿਆ ਤੇ ਪਲਾ ਵਿੱਚ ਹੋ ਗਿਆ।
AMG ਵੱਲੋਂ $100 ਬੁਲਟ ਦੇ ਲਈ ਪੁੱਜਦਾ ਕੀਤਾ ਗਿਆ ਹੈ। ਨਿੰਦਰ ਸ਼ੋਕਰ
ਜਸਿੰਦਰ ਜੀ ਜਿਨ੍ਹਾਂ ਨੇ ਭਲਵਾਨਾਂ ਦੇ ਵਾਸਤੇ ਗੀਤ ਗਾਏ ਨੇ, ਜਸਿੰਦਰ ਜੀ ਬੰਗਿਆਂ ਵਾਲੇ, ਉਹ ਵੀ ਸਾਡੇ ਕੋਲ ਪੁੱਜੇ ਨੇ, ਧੰਨਵਾਦ ਜੀ ਨੂੰ। ਸ਼ੀਲੂ, ਆਹ ਸ਼ੀਲੂ ਹਰਿਆਣੇ ਵਾਲਾ ਹੁਣ ਟੱਕਰ ਦੀ ਕੋਸ਼ਿਸ਼ ਕਰਦਾ ਹੋਇਆ ਮੈਦਾਨ ਦੇ ਵਿੱਚ, ਬੱਲੇ ਬੱਲੇ, ਆਹ ਬੱਲੇ ਬੱਲੇ ਹੁੰਦੀ ਹੋਈ। ਨਾ ਮਾਰ ਜ਼ਾਲਮਾਂ ਦੇ ਪੇਕੇ ਤੱਤੜੀ ਦੇ ਦੂਰ, ਫਿਰ ਡਿੱਗਦੀ ਢਹਿੰਦੀ ਫਿਰ ਸਾਹ ਲੈਂਦੀ ਸਾਰੇ ਟੱਬਰ ਦੀ ਘੂਰ। ਨਾ ਮਾਰ ਜ਼ਾਲਮਾਂ ਦੇ ਪੇਕੇ ਤੱਤੜੀ ਦੇ ਦੂਰ।
ਤੇ ਤਤੜੀ ਦੇ ਦੋ $100 ਰਾਜੂ ਦੇ ਲਈ $100 ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਰਵੀ ਸ਼ੇਰਗਿੱਲ ਦੇ ਨਾਲ ਹਰਮਨ ਕਲਰਾ ਡੀਸੀ ਫਰਾਈ ਸਿਸਟਮ ਵੱਲੋਂ $100 ਬੇਅੰਤ ਧਾਲੀਵਾਲ ਕਿਹਦੇ ਲਈ?
ਆ ਫਿਰ Kabaddi, ਫਿਰ ਵਰਤਮਾਨ ਸਮੇਂ ਦੀ ਗੱਲ ਕਰੀਏ।
ਰਾਜੂ ਦੇ ਲਈ $100 ਹੋਰ ਜਿਹੜਾ
ਦਸ਼ਮੇਸ਼ ਆਟੋ ਬਾਡੀ ਦੇ ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ ਰਾਜੂ ਕੋਟਲੇ ਭੜੀ ਦੇ ਵਾਸਤੇ $100 ਦਾ ਮਾਨ ਸਨਮਾਨ ਭੇਜਦੇ ਨੇ। ਮੈਂ ਆਪਣੇ ਵੱਲੋਂ ਉਸਤਾਦ ਪ੍ਰੋਫੈਸਰ ਮੱਖਣ ਸਿੰਘ ਜੀ ਉਹਨਾਂ ਵੱਲੋਂ ਵੀ ਬਹੁਤ ਬਹੁਤ ਧੰਨਵਾਦ ਕਰਦਾ ਬੇਅੰਤ ਸਿੰਘ ਜੀ ਧਾਲੀਵਾਲ ਸਾਹਿਬ ਉਹਨਾਂ ਦਾ। ਨਾਲ ਮੈਦਾਨ ਦੇ ਵਿੱਚ ਬੱਲੇ ਬੱਲੇ ਇਧਰਲੇ ਪਾਸੇ ਆਹ ਹੈ ਬੱਲ 9 ਵਾਲਾ ਕਮਾਲ ਦਾ Kabaddi ਖਿਡਾਰੀ
ਨਿੰਦਰ ਸ਼ੋਕਰ ਜੀ ਸਾਡੇ AMG ਵੱਲੋਂ $100 ਜਿਹੜਾ ਉਹ ਛੰਨਾ ਵਾਲੇ ਭੂਰੀ ਲਈ ਪੁੱਜਦਾ ਕੀਤਾ ਗਿਆ ਹੈ। AMG Ninder shocker ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜਾ ਸ਼ੋਕਰ ਉਹਨਾਂ ਦਾ ਧੰਨਵਾਦ ਹੈ। ਆ ਹਰਮਨ ਬੁਲਟ ਅਗਲੀ ਰੇਡ ਪਾਉਣੀ ਮੈਦਾਨ ਦੇ ਵਿੱਚ ਤਿਆਰ ਹੈ। ਇਹ ਆ ਨੌਜਵਾਨ ਬੁਲਟ ਦੁਨੀਆ ਦਾ ਚਹੇਤਾ ਬਣ ਗਿਆ, ਆਹ ਖਿਡਾਰੀ ਦੁਨੀਆ ਦਾ ਚਹੇਤਾ ਬਣ ਗਿਆ। ਜਦੋਂ ਥਾਪੀ ਮਾਰਦਾ ਫਿਰ ਗੱਲਾਂ ਟਿਕਾਣੇ ਲਾਉਂਦਾ। ਆਹ ਵੇਖਦੇ ਵੀ ਨੌਜਵਾਨ ਨੇ ਭਰ ਕੇ ਕਲਾਵਾ ਮਾਰੀ ਹੋਈ ਕੈਂਚੀ, ਲੱਗਿਆ ਹੋਇਆ ਜ਼ੋਰ ਦੋਨੇ ਖਿਡਾਰੀਆਂ ਦੇ ਦਰਮਿਆਨ। ਆਹ Kabaddi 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 ਦਾ ਅਲਾਪ ਛਿੜਿਆ ਹੋਇਆ, ਪਰ ਵੇਖਦੇ ਵੀ ਨੌਜਵਾਨ ਕਿਹੜਾ ਖਿਡਾਰੀ ਹੈ। ਇਹ ਨੌਜਵਾਨ ਦਾ ਕਹਿੰਦੇ ਜ਼ੋਰ ਲੱਗਿਆ ਹੋਇਆ। ਆ Kabaddi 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 Kabaddi, ਇਹ ਆ ਨੌਜਵਾਨ ਗੋਲਾ ਸੰਧਵਾਂ ਵਾਲਾ।
ਇਹ ਗੋਲਾ ਸੰਧਵਾਂ ਵਾਲਾ ਆਹ ਗੁਰਦਾਸਪੁਰੀਆ ਤਕੜਾ ਜੱਫਾ ਮੈਦਾਨ ਦੇ ਅੰਦਰ ਲਾਉਂਦਾ ਹੋਇਆ।
ਗੋਲਾ ਸੰਧਵਾਂ ਸੁਖਨ ਜੀ $300 ਰਵੀ ਸ਼ੇਰਗਿੱਲ ਤੇ ਨਾਲ ਹਰਮਨ ਕਾਲਰਾ ਡੀਸੀ ਬ੍ਰਾਈਟ ਸਿਸਟਮ ਤੇ ਨਾਲ ਅਮਰੀਕਨ ਸਿਸਟਮ ਦੇ ਹੈਰੀ ਮੰਡੇਰ ਵੱਲੋਂ $300 ਦਿੱਤਾ ਗਿਆ ਹੈ।
ਲਓ ਅਗਲੀ Kabaddi ਪਾਉਣ ਦੇ ਮੈਦਾਨ ਦੇ ਵਿੱਚ ਕੌਣ? ਬਾਹੂਬਲੀ ਖੇਡ Kabaddi ਦਾ, ਇੱਕ ਪਾਸੇ ਪੰਜਾਬ ਦਾ ਗੱਭਰੂ, ਆਹ ਹਰਿਆਣੇ ਵਾਲਾ ਸ਼ੋਰਾ ਕੋਸ਼ਿਸ਼ ਕਰਦਾ ਡੱਕਰੇ ਦੇ ਪੁਆਇੰਟ ਕਮਲ ਨਵੇਂ ਪੜੀ ਆਪਣੀ ਟੀਮ ਦੇ ਵਾਸਤੇ ਬਹੁਤ ਵਧੀਆ ਨੰਬਰ ਜੋੜਨ ਦੇ ਵਿੱਚ ਕਾਮਯਾਬ।
ਆਹ ਟਿੱਬੇ ਵਾਲਾ ਅਗਲੀ Kabaddi ਪਾਉਣ ਦੇ ਵਾਸਤੇ ਫਿਰ ਵਧਦਾ ਹੋਇਆ Kabaddi ਖਿਡਾਰੀ। ਆਹ ਮੈਦਾਨ ਦੇ ਵਿੱਚ ਪਈ ਹੋਈ ਰੇਡ, ਵੱਖਰੇ ਜਿਹੇ ਅੰਦਾਜ਼ ਦੇ ਨਾਲ ਅੱਗੇ ਵੱਧ ਕੇ ਕੀਤਾ ਹਮਲਾ ਇਸ ਖਿਡਾਰੀ ਦਾ। ਕੌਣ ਜੱਫਾ ਲਾਉਣ ਦੀ ਕੋਸ਼ਿਸ਼ ਕਰਦਾ? ਆਹ ਸਮੇਂ ਨੇ ਕਰਨਾ ਫੈਸਲਾ। ਵੱਜਦਾ ਹੋਇਆ ਹਿੱਕ ਦੇ ਵਿੱਚ ਬਹੁਤ ਵਧੀਆ ਪੁਆਇੰਟ ਜੋੜਨ ਦੇ ਲਈ ਕਾਮਯਾਬ। ਇਸ ਨੌਜਵਾਨ ਦੇ ਕਦਮ ਚੁੰਮਦੀ ਹੋਈ ਕਾਮਯਾਬੀ, ਬਹੁਤ ਵਧੀਆ ਨੰਬਰ। ਅਗਲੀ Kabaddi ਪਾਉਣ ਦੇ ਵਾਸਤੇ ਸ਼ੰਕਰ ਸੰਧਵਾਂ ਵਾਲਾ, ਸ਼ੰਕਰ ਗੁਰਦਾਸਪੁਰੀ ਹੈ। ਵਧਿਆ ਹੋਇਆ Kabaddi ਖਿਡਾਰੀ, ਪੈਂਦੀਆਂ ਕਬੱਡੀਆਂ ਨੇ ਚੜ੍ਹ ਚੜ੍ਹ ਕੇ, ਆਹ ਵੇਖਦਾ ਜ਼ਮਾਨਾ ਸਾਰਾ ਖੜ ਖੜ ਕੇ। ਚੱਕੀਆਂ ਦੇ ਪੁਲ ਵਰਗੀਆਂ ਹਿੱਕਾਂ ਦੇ ਅਗਲੇ ਗਾਡਰ ਨੇ, ਜੂਝ ਜੂਝ ਕੇ ਹਮਲਿਆਂ ਦਾ ਟੱਚ ਕਰਦੇ ਬਾਰਡਰ ਨੇ। ਆਹ ਦੇਵੀ ਦਿਆਲ ਪ੍ਰੀਤਾ ਘੁੱਗਾ ਸ਼ੰਕਰ ਪਿੰਡ ਦਾ ਸੀ, ਟੋਪੀ ਬੋਲਾ ਬੇਵਿਅਰਤਾ ਦੀ ਪਹਿਲੇ ਸਮਿਆਂ ਦੇ ਵਿੱਚ ਨਾਮ ਦੇ ਨਾਲ ਸਟਾਰਾਂ ਦੇ
ਪੂਰੀ ਹਿੱਟ ਸੀ। ਖੇਡਣ ਜੋਰਾਂ ਨਾਲ Kabaddi ਪੁੱਤ ਸਰਦਾਰਾਂ ਦੇ। ਪਾ ਕੇ Kabaddi ਮੁੰਡਾ ਬਣਦਾ ਜਹਾਜ਼ ਹੈ ਕਿ ਸੰਧਵਾਂ ਵਾਲਾ ਸ਼ੰਕਰ ਦਾ ਵੱਖਰਾ ਅੰਦਾਜ਼ ਹੈ। $100 ਅਮਰੀਕਨ ਸਿਸਟਮ ਦੇ ਹੈਰੀ ਮੰਡੇਰ, ਹਰਮਨ ਕਾਲੜਾ ਤੇ ਨਾਲ ਕਹਿੰਦੇ ਰਵੀ ਸ਼ੇਰਗਿੱਲ ਵੱਲੋਂ ਦਿੱਤਾ ਜਾ ਰਿਹਾ ਹੈ। ਆਓ ਵੇਖਦੇ ਵੀ ਛੰਨਾ ਵਾਲਾ ਭੂਰੀ ਤੇ ਜਟਾਣਿਆਂ ਵਾਲਾ ਕੁਲਵੀਰ ਕਿ ਮੂਹਰੇ ਖੜ ਕੇ ਹੌਸਲਾ ਕਰਕੇ ਆ ਭੂਤਰਿਆ ਸਾਹਿਬ ਸਿੰਘਾਂ ਤੋਂ ਫੜ ਕੇ ਕਿ ਕਿਸੇ ਕਿਸੇ ਨੂੰ ਬਲ ਹੁੰਦਾ ਹੈ ਠਿੱਬੀ ਲਾ ਕੇ ਡੇਗਣ ਦਾ। $100 ਨਿਊ ਵੈਸਟ ਦੇ ਸਾਡੇ ਸੁਰਜੀਤ ਸਿੰਘ ਵੱਲੋਂ $100 ਛੰਨਾ ਵਾਲੇ ਭੂਰੀ ਦੇ ਲਈ ਤੇ $100 AMG ਦੇ ਸਾਡੇ ਨਿੰਦਰ ਸ਼ੋਕਰ ਵੱਲੋਂ ਵੀ ਭੂਰੀ ਦੇ ਲਈ ਮਾਣ ਪੁੱਜਦਾ ਕੀਤਾ ਗਿਆ ਹੈ। ਇਹਨਾਂ ਵੀ ਬਿੱਲਾ ਸਾਡਾ ਵੀਰ ਸਪਰੈਂਜਾ ਬੈਂਕਟ ਹਾਲ 3 ਅਗਸਤ ਜਿਹੜੀ ਉਹ ਯੰਗ Kabaddi ਕੱਪ ਟੋਰਾਂਟੋ ਦੇ ਵੱਲੋਂ 31ਵੇਂ Canada kabaddi cup ਦੀ ਹੈ। ਉਧਰ ਹੈਰੀ ਮੰਡੇਰ, ਉਹਨਾਂ ਵੱਲੋਂ $100 ਫੇਰ ਪੁੱਜਦਾ ਕੀਤਾ ਗਿਆ ਹੈ। ਆਓ ਵੇਖਦੇ ਵੀ ਨੌਜਵਾਨ ਹਰਮਨ ਬੁਲਟ।
ਲਓ ਮੈਦਾਨ ਦੇ ਵਿੱਚ ਹਰਮਨ ਬੁਲਟ ਖੀਰਾ ਵਾਲੀਆ, ਵਾਧਾ ਹੋਇਆ Kabaddi ਖਿਡਾਰੀ। ਆ ਮੇਰੀ ਸਾਹ ਆ ਉੱਖੜ ਦੇ ਪੈਰ। ਬਿੱਲੇ ਸੰਧੂ ਦਾ ਧੰਨਵਾਦ ਹੈ, ਦਾਲੇ ਭੱਟੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਸਾਡੇ ਸਤਿਕਾਰਯੋਗ ਮਾਨਯੋਗ ਵੀਰ ਕੁਲਵੰਤ ਧਾਮੀ ਜੀ, ਤਾਰੀ ਡੱਬ ਜੀ, ਸੰਮੀਪੁਰੀਏ ਵਿੱਕੀ ਉਹਨਾਂ ਦਾ, ਆਹ ਤੀਰਥ ਦਾਖਲ ਗਾਜ਼ੀਪੁਰੀਏ ਲੱਖੇ ਦਾ ਵਿਸ਼ੇਸ਼ ਤੌਰ ਤੇ ਧੰਨਵਾਦ।